ਉੱਥੋਂ ਲੈ ਕੇ ਨੰਗਲ ਤੱਕ ਇਹ ਕਿਲਰ ਰੋਡ ਹੈ ਤੇ ਮੈਂ ਮਿਨਿਸਟਰੀ ਨੂੰ ਰਿਕੁਐਸਟ ਕੀਤੀ ਹੈ ਕਿ ਇਹਦਾ ਜਿਹੜਾ ਆਪਾਂ ਇੱਕ ਵੱਖਰਾ ਟੈਂਡਰ ਲਾ ਦਈਏ, ਕਿਉਂਕਿ ਇਹਦੇ ਵਿੱਚ ਬਹੁਤ ਥੋੜ੍ਹੀ ਐਕੁਜੀਸ਼ਨ ਹੈ। ਬਹੁਤੀ ਜਗ੍ਹਾ ਪੀ ਡਬਲਿਊ ਡੀ ਦੀ ਹੈ ਜਾਂ ਨਹਿਰੀ ਮਹਿਕਮੇ ਦੀ ਹੈ ਜਾਂ ਜੰਗਲਾਤ ਦੀ ਹੈ, ਬਹੁਤ ਥੋੜ੍ਹੀ ਪ੍ਰਾਈਵੇਟ ਜ਼ਮੀਨ ਹੈ। ਉਹ ਤਾਂ ਜਲਦੀ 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 ਆਪਾਂ ਹੋ ਜਾਊਗਾ, ਕਿਉਂਕਿ ਉਹ ਸਾਡੀ ਕਿਲਰ ਰੋਡ ਹੈ। ਬਹੁਤ ਸਾਰੇ ਬੰਦੇ ਸਾਡੇ ਜਿਵੇਂ ਆਹ ਪਿੰਡ ਹੈ ਦਬਖੇੜਾ, ਅਜੋਲੀ, ਬ੍ਰਹਮਪੁਰ, ਇੱਥੇ ਆਏ ਦਿਨ ਕੋਈ ਨਾ ਕੋਈ ਜਿਹੜੀਆਂ ਕੀਮਤੀ ਜਾਨਾਂ ਜਾਂਦੀਆਂ, ਤਾਂ ਇਹਦੇ ਵੱਲ ਜ਼ਿਆਦਾ ਸਾਡਾ ਜ਼ਿਆਦਾ ਧਿਆਨ ਹੈ। ਹੋ ਗਿਆ ਤੇ ਇਹਦੀ ਜਿਹੜੀ ਹੁਣ ਐਕੁਜੀਸ਼ਨ ਸ਼ੁਰੂ ਹੋ ਜੂਗੀ।
ਤੇ ਕਦੋਂ ਤੱਕ ਸਰ ਹੋ ਜਾਏ, ਕੀ ਸਾਰਾ ਸਿਸਟਮ ਹੈ, ਕਦੋਂ?
ਸਾਡੀ ਕੋਸ਼ਿਸ਼ ਇਹ ਹੈ ਕਿ ਇਹਨੂੰ ਦੋ ਹਿੱਸਿਆਂ 'ਚ ਕਰਾਈਏ। ਜਿਹੜਾ ਬਾਈਪਾਸ ਵਾਲਾ ਹਿੱਸਾ ਹੈ, ਕਿਉਂਕਿ ਉਸਦੀ ਐਕੁਜੀਸ਼ਨ ਨੂੰ ਟਾਈਮ ਲੱਗ ਸਕਦਾ। ਜਿਹੜਾ ਜਿੱਥੇ ਬਾਈਪਾਸ ਖਤਮ ਹੁੰਦਾ, ਪ੍ਰਪੋਜ਼ ਬਾਈਪਾਸ, ਉੱਥੋਂ ਲੈ ਕੇ ਨੰਗਲ ਤੱਕ ਇਹ ਕਿਲਰ ਰੋਡ ਹੈ ਤੇ ਮੈਂ ਮਿਨਿਸਟਰੀ ਨੂੰ ਰਿਕੁਐਸਟ ਕੀਤੀ ਹੈ ਕਿ ਇਹਦਾ ਜਿਹੜਾ ਆਪਾਂ ਇੱਕ ਵੱਖਰਾ ਟੈਂਡਰ ਲਾ ਦਈਏ, ਕਿਉਂਕਿ ਇਹਦੇ ਵਿੱਚ ਬਹੁਤ ਥੋੜ੍ਹੀ ਐਕੁਜੀਸ਼ਨ ਹੈ। ਬਹੁਤੀ ਜਗ੍ਹਾ ਪੀ ਡਬਲਿਊ ਡੀ ਦੀ ਹੈ ਜਾਂ ਨਹਿਰੀ ਮਹਿਕਮੇ ਦੀ ਹੈ ਜਾਂ ਜੰਗਲਾਤ ਦੀ ਹੈ, ਬਹੁਤ ਥੋੜ੍ਹੀ ਪ੍ਰਾਈਵੇਟ ਜ਼ਮੀਨ ਹੈ। ਉਹ ਤਾਂ ਜਲਦੀ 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 ਆਪਾਂ ਹੋ ਜਾਊਗਾ, ਕਿਉਂਕਿ ਉਹ ਸਾਡੀ ਕਿਲਰ ਰੋਡ ਹੈ। ਬਹੁਤ ਸਾਰੇ ਬੰਦੇ ਸਾਡੇ ਜਿਵੇਂ ਆਹ ਪਿੰਡ ਹੈ ਦਬਖੇੜਾ, ਅਜੋਲੀ, ਬ੍ਰਹਮਪੁਰ, ਇੱਥੇ ਆਏ ਦਿਨ ਕੋਈ ਨਾ ਕੋਈ ਜਿਹੜੀਆਂ ਕੀਮਤੀ ਜਾਨਾਂ ਜਾਂਦੀਆਂ, ਤਾਂ ਇਹਦੇ ਵੱਲ ਜ਼ਿਆਦਾ ਸਾਡਾ ਜ਼ਿਆਦਾ ਧਿਆਨ ਹੈ। ਬਾਈਪਾਸ ਚਲੋ ਜਿਹੜਾ ਸਮਾਂ ਉਹ ਲੱਗਦਾ ਰਵੇ, ਸਾਨੂੰ ਉਹਦੇ 'ਤੇ ਕਿਉਂਕਿ ਐਕੁਜੀਸ਼ਨ ਹੋਣੀ ਹੈ, ਕਿਸਾਨਾਂ ਨੂੰ ਸਹੀ ਕੀਮਤ ਮਿਲੇ, ਉਹ ਇੱਕ ਵੱਖਰਾ, ਪਰ ਜਿਹੜੀ ਸਾਡੀ ਆਹ ਕਿਲਰ ਰੋਡ ਹੈ, ਖਾਸ ਕਰਕੇ ਨੰਗਲ ਤੋਂ ਲੈ ਕੇ ਗੰਗੂਵਾਲ ਤੱਕ, ਇਹਦਾ ਕੰਮ ਜਿਹੜਾ ਹੈ ਇਹਦੇ 'ਤੇ ਜ਼ਿਆਦਾ ਫੋਕਸ ਹੈ।